ਜਿਸ ਤਰ੍ਹਾਂ ਦਾ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਸੀ, ਪਰੰਪਰਾਵਾਂ ਸੀ ਔਰ ਜਿਸ ਤਰ੍ਹਾਂ ਦਾ ਜਥੇਦਾਰ ਸਾਹਿਬਾਨ ਦਾ ਸਾਡਿਆਂ ਦਾ ਜੀਵਨ ਸੀ, ਕੁਰਬਾਨੀ, ਤਿਆਗ ਔਰ ਸੇਵਾ ਨੂੰ ਸਮਰਪਿਤ, ਉਹ ਚੀਜ਼ਾਂ ਅੱਜ ਦੇ ਅਜੋਕੇ ਅਕਾਲੀ ਦਲ ਚੋਂ ਗਾਇਬ ਹੁੰਦੀਆਂ ਲੋਕਾਂ ਨੂੰ ਨਜ਼ਰ ਆ ਰਹੀਆਂ, ਜਿਸ ਕਾਰਨ ਸੰਗਤ ਹੈ ਜਿਹੜੀ ਉਹ ਆਪਣੀ ਮਾਂ ਪਾਰਟੀ ਤੋਂ ਬੇਮੁਖ ਹੋ ਰਹੀ ਹੈ। ਉਸ ਦੇ ਸੰਦਰਭ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਨੇ ਮਹਿਸੂਸ ਕੀਤਾ ਕਿ ਸਾਡੀ ਲੀਡਰਸ਼ਿਪ ਨੈਤਿਕ ਅਧਿਕਾਰ ਗਵਾ ਚੁੱਕੀ ਹੈ ਅਗਵਾਈ ਕਰਨ ਦਾ।
ਆਈਡੀ ਹੈ।
ਇਸ ਕਰਕੇ ਨਵੀਂ ਲੀਡਰਸ਼ਿਪ ਅੱਜ ਪੰਥ ਔਰ ਪੰਜਾਬ ਨੂੰ ਦੇਣ ਦੀ ਲੋੜ ਹੈ। ਉਸ ਦੇ ਤਹਿਤ ਇਹ ਹੁਕਮਨਾਮਾ ਸਾਹਿਬ ਜਾਰੀ ਹੋਏ, ਕਮੇਟੀ ਬਣੀ, ਨਵੀਂ ਭਰਤੀ ਕਰਕੇ ਇੱਕ ਪੰਥ ਪ੍ਰਵਾਨਿਤ, ਪੰਜਾਬ ਪ੍ਰਵਾਨਿਤ ਨਵੀਂ ਲੀਡਰਸ਼ਿਪ ਪੰਜਾਬ ਔਰ ਪੰਥ ਨੂੰ ਦੇਣ ਲਈ ਇਹ ਕਮੇਟੀ ਦਾ ਜਿਹੜਾ ਗਠਨ ਕੀਤਾ ਗਿਆ। ਸੋ ਉਸ ਦੇ ਤਹਿਤ ਆਪਾਂ ਸਾਰੇ ਉਸ ਭਰਤੀ ਪ੍ਰਕਿਰਿਆ ਵਿੱਚ ਸ਼ਾਮਲ ਹੋਏ ਹਾਂ ਔਰ ਉਸ ਭਰਤੀ ਪ੍ਰਕਿਰਿਆ ਨੂੰ ਟਾਰਪੀਡੋ ਕਰਨ ਲਈ, ਉਸ ਨੂੰ ਰੁਕਾਵਟਾਂ ਖੜੀਆਂ ਕਰਨ ਲਈ ਬੜੀਆਂ ਸਾਜ਼ਿਸ਼ਾਂ ਰਚੀਆਂ ਗਈਆਂ। ਬੰਦਿਆਂ ਨੂੰ ਆਪਦੇ ਅਕੀਦੇ ਤੋਂ ਹਿਲਾਉਣ ਲਈ, ਲਾਲਚ ਦੇਣ ਲਈ ਬੜੀਆਂ ਕੋਸ਼ਿਸ਼ਾਂ ਹੋਈਆਂ, ਪਰ ਜਦੋਂ ਗੁਰੂ ਦੀ ਕਲਾ ਵਰਤਦੀ ਹੈ ਉਦੋਂ ਸਾਧ ਸੰਗਤ ਜੀ ਉਹ ਵਰਤਾਰਾ ਸਾਰਾ ਗੁਰੂ ਦੇ ਹੁਕਮ ਅਨੁਸਾਰ ਵਾਪਰਦਾ ਔਰ ਸਾਰੇ ਕਮੇਟੀ ਮੈਂਬਰ ਵੀ ਖੜੇ ਰਹੇ ਔਰ ਉਹ ਸਾਰੀ ਮੁਹਿੰਮ ਵੀ ਕਾਮਯਾਬ ਹੋਈ। ਔਰ ਅੱਜ ਸਮੁੱਚਾ ਪੰਜਾਬ ਪੰਥ ਇਹ ਮਹਿਸੂਸ ਕਰਦਾ ਹੈ ਕਿ ਅਸਲੀ ਸ਼੍ਰੋਮਣੀ ਅਕਾਲੀ ਦਲ ਹੈ ਜਿਹੜਾ ਇਸ ਭਰਤੀ ਪ੍ਰਕਿਰਿਆ ਵਿੱਚੋਂ ਨਿਕਲ ਕੇ ਆਉਣਾ। ਸੋ ਇਸ ਕਰਕੇ ਅੱਜ ਆਪਾਂ ਉਸ ਭਰਤੀ ਪ੍ਰਕਿਰਿਆ ਨੂੰ ਮੁਕੰਮਲ ਕਰਨ ਜਾ ਰਹੇ ਹਾਂ। ਅੱਜ ਤਰੀਕ ਤੀਹ ਤਾਰੀਖ ਭਰਤੀ ਦੀ ਆਖਰੀ ਤਾਰੀਖ ਹੈ ਔਰ ਅੱਜ ਤੋਂ ਬਾਅਦ ਇਹ ਭਰਤੀ ਪ੍ਰਕਿਰਿਆ ਜਿਹੜੀ ਉਹਦੇ ਵਿੱਚ ਖਤਮ ਹੋ ਜਾਣੀ ਹੈ ਔਰ ਉਸ ਤੋਂ ਬਾਅਦ ਆਪਾਂ ਡੈਲੀਗੇਟਾਂ ਦੀ ਚੋਣ ਕਰਕੇ ਔਰ ਆਪਣੀ ਜਥੇਬੰਦੀ ਹੈ ਜਿਹੜੀ ਉਹਦੀ ਚੋਣ ਕਰਨੀ ਹੈ। ਸੋ ਅਸੀਂ ਤੁਹਾਨੂੰ ਸੰਗਤ ਰੂਪ ਵਿੱਚ ਇੱਕ ਵਿਸ਼ਵਾਸ ਦਿਵਾਉਂਦੇ ਹਾਂ ਕਮੇਟੀ ਵੱਲੋਂ ਕਿ ਜਿਸ ਭਾਵਨਾ ਨਾਲ, ਜਿਸ ਗੁਰੂ ਨੂੰ ਸਮਰਪਿਤ ਹੋ ਕੇ ਤੁਸੀਂ ਇਸ ਭਾਰਤੀ ਭਰਤੀ ਮੁਹਿੰਮ ਵਿੱਚ ਹਿੱਸਾ ਲਿਆ, ਤੁਹਾਨੂੰ ਇਹ ਭਰੋਸਾ ਦਿਵਾਉਂਦੇ ਹਾਂ ਕਿ ਕਮੇਟੀ ਦੇ ਕਿਸੇ ਆਗੂ ਨੂੰ ਕੋਈ ਲਾਲਸਾ ਨਹੀਂ ਹੈ ਕਿ ਉਹਨਾਂ ਨੇ ਕੁਝ ਬਣਨਾ ਹੈ। ਅਸੀਂ ਤੁਹਾਨੂੰ ਵਚਨ ਦਿੰਦੇ ਹਾਂ ਕਿ ਇੱਕ ਪੰਥ ਪ੍ਰਵਾਨਿਤ ਸ਼ਖਸੀਅਤ ਹੈ ਜਿਹੜੀ ਜਿਹੜੀ ਪੰਜਾਬ ਔਰ ਪੰਥ ਨੂੰ, ਸਾਰੇ ਹਿੰਦੂ ਸਿੱਖ ਭਾਈਚਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਸਮਰੱਥਾ ਹੋਵੇ, ਪੰਜਾਬ ਦੀਆਂ ਹੱਕਾਂ ਮਨਵਾਉਣ ਦੀ ਜਿਹਦੇ ਸਮਰੱਥਾ ਹੋਵੇ, ਕੁਰਬਾਨੀ, ਤਿਆਗ ਔਰ ਸੇਵਾ ਨੂੰ ਸਮਰਪਿਤ ਹੋਵੇ, ਉਹ ਪ੍ਰਧਾਨ, ਉਹ ਲੀਡਰਸ਼ਿਪ ਆ ਜਿਹੜੀ ਤੁਹਾਨੂੰ ਪੰਜਾਬ ਨੂੰ ਔਰ ਕੌਮ ਨੂੰ ਦਿੱਤੀ ਜਾਊਗੀ। ਇਸ ਗੱਲ ਦਾ ਅਸੀਂ ਤੁਹਾਨੂੰ ਪੂਰਨ ਰੂਪ ਵਿੱਚ ਵਿਸ਼ਵਾਸ ਦਿਵਾਉਂਦੇ ਹਾਂ। ਦੂਸਰਾ, ਤੁਹਾਨੂੰ ਇਹ ਵੀ ਬੇਨਤੀ ਕਰਦੇ ਹਾਂ ਕਿ ਜਿਸ ਦਿਨ ਦੀ ਇਹ ਭਰਤੀ ਪ੍ਰਕਿਰਿਆ ਸ਼ੁਰੂ ਹੋਈ ਹੈ, ਇਸ ਵਿੱਚ ਹਰ ਜਾਤ, ਹਰ ਕੌਮ, ਹਰ ਵਰਗ ਦੇ ਲੋਕਾਂ ਨੇ ਹਿੱਸਾ ਪਾਇਆ। ਇੱਥੇ ਲੋਕ ਇਸ ਕਿਸਮ ਦਾ ਪ੍ਰਚਾਰ ਕਰਨ ਦਾ ਵੀ ਯਤਨ ਕਰਦੇ ਨੇ ਕਿ ਪਤਾ ਨਹੀਂ ਇਕੱਲੇ ਸਿੱਖਾਂ ਦੀ ਭਰਤੀ ਹੈ ਜੀ। ਵੀਰੋ, ਹਿੰਦੂ ਸਿੱਖਾਂ 'ਚ ਕੋਈ ਫਰਕ ਹੈ ਜਾਂ ਮੁਸਲਿਮ ਜੋ ਵੀ ਪੰਜਾਬੀ ਇੱਥੇ ਰਹਿੰਦਾ, ਕਿਸੇ 'ਚ ਕੋਈ ਫਰਕ ਨਹੀਂ ਹੈ। ਜੇ ਸਿੱਖ ਇਤਿਹਾਸ ਹੈ ਜਿਹੜਾ ਸਾਰਾ ਗੁਰੂ ਇਤਿਹਾਸ, ਉਹ ਕੋਈ ਕਿਸੇ ਵਿਸ਼ੇਸ਼ ਵਰਗ ਲਈ ਕੁਰਬਾਨੀਆਂ ਔਰ ਸ਼ਹਾਦਤਾਂ ਨਹੀਂ ਹੋਈਆਂ ਸਾਡੀਆਂ। ਸਾਡੀਆਂ ਸ਼ਹਾਦਤਾਂ, ਗੁਰੂ ਮਹਾਰਾਜ ਦੀਆਂ ਕੁਰਬਾਨੀਆਂ, ਸ਼ਹਾਦਤਾਂ ਸਾਰੀਆਂ ਮਨੁੱਖਤਾ ਲਈ, ਹੱਕ ਸੱਚ ਦੀ ਲੜਾਈ ਲਈ। ਉਹ ਚਾਹੇ ਜੇ ਨੌਵੇਂ ਪਾਤਸ਼ਾਹ ਨੇ ਸ਼ਹਾਦਤ ਦਿੱਤੀ ਤਾਂ ਜੇ ਧੱਕੇ ਨਾਲ ਧਰਮ ਪਰਿਵਰਤਨ ਕਰਾਇਆ ਜਾ ਰਿਹਾ ਸੀ ਤਾਂ ਦਿੱਤੀ। ਦਸਵੇਂ ਪਾਤਸ਼ਾਹ ਨੇ ਸਾਰਾ ਸਰਬੰਸ ਵਾਰਿਆ, ਉਹ ਵੀ ਦੇਸ਼, ਕੌਮ ਔਰ ਹੱਕ ਔਰ ਸੱਚ ਤੇ ਵਧੀਕੀਆਂ ਦੇ ਖਿਲਾਫ ਸਾਰਾ ਸਰਬੰਸ ਵਾਰਿਆ। ਇਸ ਕਰਕੇ ਹਿੰਦੂ ਵੀਰ ਉਦੋਂ ਵੱਧ ਸਹਿਯੋਗ ਸਾਨੂੰ ਦੇ ਰਹੇ ਨੇ। ਉਹ ਵੀ ਇਹ ਮਹਿਸੂਸ ਕਰਦੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਜਿੰਨਾ ਸਿੱਖਾਂ ਦਾ ਓਨਾ ਸਾਡਾ ਵੀ ਹੈ। ਸੋ ਇਸ ਕਰਕੇ ਜਿਹੜੇ ਲੋਕ ਇਹਨੇ ਇਸ ਕਿਸਮ ਦੇ ਵਖਰੇਵੇਂ ਖੜੇ ਕਰਨ ਦੇ ਯਤਨ ਕਰਦੇ ਨੇ, ਉਹਨਾਂ ਦਾ ਵੀ ਸਾਨੂੰ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਕਿ ਸਿੱਖ ਕੌਮ ਨੇ ਹਮੇਸ਼ਾ ਜਦੋਂ ਵੀ ਪੰਜਾਬ ਤੇ ਦੇਸ਼ ਤੇ ਕੋਈ ਆਫਤ ਆਈ ਹੈ, ਹਮੇਸ਼ਾ ਡਟ ਕੇ ਪਹਿਰਾ ਦਿੱਤਾ, ਚਾਹੇ ਉਹ ਸਰਹੱਦਾਂ ਤੇ ਦਿੱਤਾ, ਚਾਹੇ ਦੇਸ਼ ਦੀ ਏਕਤਾ ਅਖੰਡਤਾ ਲਈ ਦਿੱਤਾ, ਚਾਹੇ ਕਿਸੇ ਵੀ ਰੂਪ ਵਿੱਚ ਸਾਨੂੰ ਕੁਰਬਾਨੀਆਂ ਕਰਨੀਆਂ ਪਈਆਂ, ਅਸੀਂ ਦਿੱਤੀਆਂ, ਹਰ ਸਮੇਂ ਦਿੱਤੀਆਂ। ਰਾਜ ਚਾਹੇ ਉਹ ਮੁਗਲਾਂ ਦੇ ਸੀ, ਚਾਹੇ ਅੰਗਰੇਜ਼ਾਂ ਦੇ ਸੀ, ਚਾਹੇ ਅਜੋਕੇ ਸਮੇਂ ਦੀ ਗੱਲ ਹੈ। ਇਸ ਕਰਕੇ ਅੱਜ ਅਸੀਂ ਪੰਜਾਬ ਦੇ ਹਰ ਵਰਗ ਨੂੰ ਹੱਥ ਬੰਨ੍ਹ ਕੇ ਬੇਨਤੀ ਵੀ ਕਰਦੇ ਹਾਂ ਕਿ ਤੁਸੀਂ ਸਾਰੇ ਪੰਜਾਬੀ ਜਾਤਾਂ ਧਰਮਾਂ ਤੋਂ ਉੱਪਰ ਉੱਠ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਇਕੱਠੇ ਹੋਈਏ। ਜਦੋਂ ਸਹੀ ਧਰਮ ਦੇ ਮਾਰਗ ਤੇ ਇਕੱਠੇ ਹੋ ਕੇ ਤੁਰਾਂਗੇ ਤਾਂ ਜਿਹੜੇ ਰਸਤੇ ਵੀ ਸਹੀ ਨਿਕਲਣਗੇ, ਫੈਸਲੇ ਵੀ ਸਹੀ ਹੋਣਗੇ ਔਰ ਸਾਡੇ ਪੰਥ ਔਰ ਪੰਜਾਬ ਦਾ ਭਲਾ ਵੀ ਹੋਏਗਾ। ਇਹ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਔਰ ਇਹ ਵੀ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਸਾਡਾ ਕਿਸੇ ਲੀਡਰਸ਼ਿਪ ਨਾਲ ਕੋਈ ਵਖਰੇਵਾਂ ਨਹੀਂ ਹੈ, ਕੋਈ ਨਿੱਜੀ ਰੰਜਿਸ਼ ਨਹੀਂ ਹੈ ਕਿਸੇ ਦੀ। ਮਸਲਾ ਇੱਕ ਵਿਅਕਤੀ ਦਾ ਤੇ ਸ੍ਰੀ ਅਕਾਲ ਤਖਤ ਸਾਹਿਬ ਦਾ ਆ ਕੇ ਖੜਾ ਹੋ ਗਿਆ। ਉੱਥੇ ਹਰ ਸਿੱਖ ਦਾ, ਹਰ ਮੈਂ ਕਹਿੰਦਾ ਵਿਅਕਤੀ, ਧਰਮੀ ਵਿਅਕਤੀ ਕਿਸੇ ਵੀ ਧਰਮ ਦਾ ਹੋਵੇ, ਉਹਦਾ ਫਰਜ਼ ਹੈ ਕਿ ਉਹ ਧਰਮ ਨਾਲ ਖੜੇ। ਸੋ ਉੱਥੇ ਸਾਨੂੰ ਸਾਰਿਆਂ ਨੂੰ ਧਰਮ ਵਾਲੇ ਪਾਸੇ ਖੜਨਾ ਚਾਹੀਦਾ ਸੀ। ਨਿੱਜੀ ਤੌਰ ਤੇ ਉਹਨਾਂ ਨਾਲ ਕਿਸੇ ਨਾਲ ਵਖਰੇਵਾਂ ਨਹੀਂ ਸੀ ਔਰ ਬਹੁਤ ਵਾਰ ਜਾ ਕੇ ਕਿਹਾ ਵੀ, ਮੀਟਿੰਗਾਂ 'ਚ ਵੀ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਗੱਲ ਤੋਂ ਕਿਸੇ ਵੀ ਰੂਪ ਵਿੱਚ ਤੁਹਾਨੂੰ ਇੱਧਰ ਉੱਧਰ ਨਹੀਂ ਹੋਣਾ ਚਾਹੀਦਾ। ਇਹ ਨਾ ਮੰਨੋਗੇ ਤਾਂ ਇਹਨਾਂ ਸੰਗਤ ਨੂੰ ਪ੍ਰਵਾਨ ਹੋਣਾ, ਨਾ ਗੁਰੂ ਨੂੰ ਪ੍ਰਵਾਨ ਹੋਣਾ। ਚਲੋ ਉਹਨਾਂ ਨੇ ਉਹ ਰਾਹ ਚੁਣਿਆ, ਉਹਨਾਂ ਨੂੰ ਉਹਨਾਂ ਨੂੰ ਚੰਗਾ ਲੱਗਿਆ, ਉਹਨਾਂ ਦੀ ਮਰਜ਼ੀ ਆ, ਪਰ ਕੌਮ ਨੂੰ, ਪੰਥ ਨੂੰ, ਪੰਜਾਬ ਨੂੰ ਔਰ ਗੁਰੂ ਨੂੰ ਉਹ ਰਾਹ ਭਾਉਂਦਾ ਨਹੀਂ ਹੈ, ਜਿਸ ਕਰਕੇ ਉਹ ਬਰਕਤ ਹੈ ਜਿਹੜੀ ਉਹਦੇ 'ਚ ਕਦੇ ਹੋ ਨਹੀਂ ਸਕਦੀ। ਸੋ ਅੱਜ ਆਪਾਂ ਸਾਰੇ ਗੁਰੂ ਦੇ ਮਾਰਗ ਤੇ ਤੁਰੇ ਆ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਇੱਥੇ ਜ਼ਿਕਰ ਹੋਇਆ ਸਾਡੀ ਕਮੇਟੀ ਦਾ, ਮੈਂ ਉਹਦੇ ਬਾਰੇ ਵੀ ਗੱਲ ਕਰਨੀ ਚਾਹੁੰਦਾ ਦੋ ਮਿੰਟ ਲਈ।
ਉਹ ਮੈਨੂੰ ਕੀ ਪਤਾ ਉਹ ਖੋਲੀ ਬਾਈ ਦੀ ਇੱਕ ਪੇਜ ਨਹੀਂ ਲਾਈ
ਜਦੋਂ ਸਾਡੀ ਮੇਰੀ ਅਗਵਾਈ 'ਚ ਕਮੇਟੀ ਬਣੀ, ਔਰ ਉਹ ਕਮੇਟੀ ਦਾ ਮਕਸਦ ਕੀ ਸੀ ਕਿ ਸਾਰੇ ਪੰਜਾਬ ਤੁਸੀਂ ਇਕੱਤਰ ਕਰਨਾ ਕਿ ਵਰਕਰ ਆਪਾਂ ਕਿਉਂ ਹਾਰ ਰਹੇ ਹਾਂ, ਵਰਕਰਾਂ ਤੋਂ ਪੁੱਛਣਾ।
ਬਾਈ ਦੀ ਫੋਟੋ ਇਹ ਤਾਂ ਹੁਣ ਖੋਲ ਦਿਖਾਓ ਸ਼ੇਅਰ ਹੋ ਜੂਗੀ।
ਔਰ ਵਰਕਰਾਂ ਦੀ ਭਾਵਨਾ ਸੀ ਕਿ ਲੀਡਰਸ਼ਿਪ ਬਦਲੀ ਜਾਵੇ।
ਉਹ ਖੋਲੀ ਪੇਜ ਵਿੱਚ ਉਹ ਲਾਈ ਸੀ ਦੋਏ ਪੇਜ ਕਰ ਦਿੰਦੇ, ਇੱਕ ਪੇਜ ਬੰਦ ਹੋ ਜਾਣਾ ਚਾਹੀਦਾ।
ਔਰ ਮੈਂ ਸੋਢੀ ਸਾਹਿਬ ਨੇ ਸਵਾਲ ਵੀ ਕੀਤਾ ਸੀ, ਮੈਂ ਦੱਸਣਾ ਚਾਹੁੰਦਾ ਸਾਰੀ ਸੰਗਤ 'ਚ ਕਿ ਅਸੀਂ ਬੇਖੌਫ ਹੋ ਕੇ ਲਿਖਿਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਬਦਲਣੀ ਚਾਹੀਦੀ ਹੈ, ਤਬਦੀਲੀ ਹੋਣੀ ਚਾਹੀਦੀ ਹੈ ਉਹਦੇ 'ਚ ਕਲੈਰਿਟੀ ਨਾਲ।
ਉਹੀ ਤਾਂ ਕਹਿੰਦਾ ਫਿਰ ਇਹ ਪੇਜ ਬੰਦ ਕਰ ਲੈਣਾ ਚਾਹੀਦਾ ਉਹ ਉਹ ਤੁਹਾਨੂੰ ਸ਼ੇਅਰ ਕਰ ਦੂੰ।
ਔਰ ਉਹ ਇਕੱਲੇ ਹੋਰ ਬੰਦਿਆਂ ਤੇ ਵੀ ਸੀ ਜ਼ਿਕਰ। ਲੀਡਰਸ਼ਿਪ ਤੋਂ ਭਾਵ ਹੈ ਜਿਹੜੇ ਲੀਡਰ ਉਹ ਅਗਵਾਈ ਕਰਦੇ ਸੀ ਸਮੇਤ ਪ੍ਰਧਾਨ ਸਾਰੇ ਪਿੱਛੇ ਹਟਣ ਤਾਂ ਅਕਾਲੀ ਦਲ ਕਾਮਯਾਬ ਹੋ ਸਕਦਾ। ਇਹ ਭਾਵਨਾ ਸੀ ਸੰਗਤ ਦੀ। ਇਸ ਤੋਂ ਬਿਨਾਂ ਇਹ ਵੀ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਜੋ ਤੁਸੀਂ ਗੁਨਾਹ ਕੀਤੇ ਨੇ, ਅਸੀਂ ਇਹ ਲਿਖਿਆ ਪਹਿਲੇ ਪੈਰੇ 'ਚ ਕਿ ਜੋ ਸਰਸਾ ਸਾਹਿਬ ਨੂੰ ਮਾਫੀ ਦਿੱਤੀ, ਗੁਰੂ ਮਹਾਰਾਜ ਦੀ ਬੇਅਦਬੀਆਂ ਹੋਈਆਂ ਤੇ ਸੈਣੀ ਵਰਗੇ ਅਫਸਰ ਤੁਸੀਂ ਡੀਜੀਪੀ ਲਾ ਕੇ ਸਿੱਖਾਂ ਦੇ ਜ਼ਖਮਾਂ ਤੇ ਲੂਣ ਛਿੜਕਿਆ, ਉਹਦੇ ਲਈ ਉਹਨਾਂ ਗੁਨਾਹਾਂ ਲਈ ਜਾ ਕੇ ਵੀ ਮਾਫੀ ਮੰਗੋ। ਮੁੱਖ ਮੰਤਰੀ ਸਾਹਿਬ ਸਮੇਂ ਦੇ ਤੇ ਉਸ ਸਮੇਂ ਦੇ ਪ੍ਰਧਾਨ ਦੋਨੋਂ ਜਾ ਕੇ ਮਾਫੀ ਮੰਗੋ। ਇਹ ਚੀਜ਼ਾਂ ਵੀ ਅਸੀਂ ਲਿਖੀਆਂ। ਇੱਕ ਪਰਿਵਾਰ ਇੱਕ ਟਿਕਟ, ਇਹ ਚੀਜ਼ਾਂ ਵੀ ਲਿਖੀਆਂ। ਅਸੀਂ ਇਹ ਵੀ ਲਿਖਿਆ ਕਿ ਪ੍ਰਧਾਨ ਦੀ ਜਿਹੜੀ ਟਰਮ ਹੈ ਉਹ ਦੋ ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ। ਬਹੁਤ ਚੀਜ਼ਾਂ ਸੁਧਾਰ ਦੀਆਂ ਲਿਖੀਆਂ ਔਰ ਪੜ੍ਹ ਕੇ ਸੁਣਾਈਆਂ ਗਈਆਂ। ਕੋਰ ਕਮੇਟੀ ਦੀ ਮੀਟਿੰਗ 'ਚ ਮੈਂ ਪੜ੍ਹੀਆਂ, ਰਖੜਾ ਸਾਹਿਬ ਸ਼ਾਇਦ ਉਦੋਂ ਕੋਰ ਕਮੇਟੀ ਦੇ ਮੈਂਬਰ ਸੀਗੇ, ਮੀਟਿੰਗ 'ਚ ਹੀ ਸੀਗੇ, ਪਰ ਨਹੀਂ ਅਮਲ ਹੋਇਆ ਕਿਸੇ ਗੱਲ ਤੇ ਵੀ। ਅਮਲ ਨਾ ਕਰਨਾ, ਵਰਕਰਾਂ ਦੀਆਂ ਭਾਵਨਾਵਾਂ ਦਾ ਵੀ ਅਮਲ ਨਹੀਂ ਕਰਨਾ, ਸੰਗਤ ਦੀਆਂ ਭਾਵਨਾਵਾਂ ਦੀ ਵੀ ਅਸੀਂ ਕੋਈ ਕਦਰ ਨਹੀਂ ਕਰਨੀ, ਗੁਰੂ ਦਾ ਹੁਕਮ ਵੀ ਅਸੀਂ ਮੰਨਣਾ ਨਹੀਂ, ਫਿਰ ਵੀ ਅਸੀਂ ਕਹੀ ਜਾਈਏ ਅਸੀਂ ਪੰਥਕ ਹਾਂ ਤੇ ਲੋਕ ਸਾਡੇ ਨਾਲ ਤੁਰਨ, ਫਿਰ ਇਹ ਸੰਭਵ ਨਹੀਂ ਹੋ ਸਕਦਾ। ਸਾਧ ਸੰਗਤ ਜੀ, ਇਸ ਕਰਕੇ ਸਮੁੱਚੀ ਲੀਡਰਸ਼ਿਪ ਵੀ ਪਿੱਛੇ ਹਟੀ ਹੈ ਔਰ ਕੌਮ ਵੀ ਪਿੱਛੇ ਹਟੀ ਹੈ। ਔਰ ਅੱਜ ਇੱਕ ਮੌਕਾ ਆਇਆ ਕੌਮ ਕੋਲੇ ਕਿ ਅਸੀਂ ਇੱਕ ਨਵਾਂ ਪਲੇਟਫਾਰਮ ਖੜਾ ਕਰੀਏ ਪੰਜਾਬ ਔਰ ਪੰਥ ਲਈ, ਸਾਡੀਆਂ ਹੱਕੀ ਮੰਗਾਂ ਲਈ। ਇੱਕ ਐਸਾ ਪਲੇਟਫਾਰਮ ਜਿਹੜਾ ਨੇਕੀ ਅਤੇ ਇਮਾਨਦਾਰੀ ਨਾਲ ਪੰਜਾਬ ਦੀ ਸੇਵਾ ਕਰੇ, ਉਹਦਾ ਕੋਈ ਸਵਾਰਥ ਨਾ ਹੋਵੇ, ਤਾਂ ਹੀ ਪੰਜਾਬ ਦਾ ਔਰ ਪੰਥ ਦਾ ਭਲਾ ਹੋ ਸਕਦਾ। ਤਾਂ ਜਿਹੜੀ ਸਰਕਾਰ ਤੁਸੀਂ ਆ ਬਣਾਈ ਹੈ, ਅੱਜ ਇਹ ਸਰਕਾਰ ਨੂੰ ਕੌਣ ਚਲਾ ਰਿਹਾ ਹੈ? ਬੜੇ ਚਾਅ ਨਾਲ, ਚਾਅ ਨਾਲ ਬਣਾਈ, ਚਾਹੇ ਨਿਰਾਸ਼ਤਾ ਚੋਂ ਬਣਾਈ। ਨਿਰਾਸ਼ਤਾ ਇਸ ਗੱਲ ਦੀ ਸੀ ਕਿ ਦੋਨੋਂ ਪਾਰਟੀਆਂ ਤੋਂ ਲੋਕ ਦੁਖੀ ਸੀ ਔਰ ਬਦਲਾਅ ਦਾ ਚਾਅ ਵੀ ਸੀ, ਔਰ ਨਿਕਲਿਆ ਕੀ ਉਹਦੇ ਚੋਂ? ਅੱਜ ਵੀ ਉਹ ਬੇਨਤੀ ਤੁਹਾਨੂੰ ਕਰਨਾ ਚਾਹੁੰਦੇ ਹਾਂ, ਹਰ ਅਦਾਰਾ ਪੰਜਾਬ ਦਾ ਦਿੱਲੀ, ਯੂਪੀ ਤੇ ਬਿਹਾਰ ਦੇ ਲੋਕ ਚਲਾ ਰਹੇ ਨੇ। ਹਰ ਅਦਾਰਾ, ਇੱਕ ਨਹੀਂ, ਹਰ ਅਦਾਰਾ। ਔਰ ਇੱਥੋਂ ਤੱਕ ਹੈ ਕਿ ਵੱਡੇ ਤੋਂ ਵੱਡਾ ਜੇ ਕੋਈ ਇਹਨਾਂ ਦਾ ਹੁਕਮਰਾਨ ਕੋਈ ਟੈਲੀਫੋਨ ਕਰਦਾ ਹੈ ਨਾ, ਤਾਂ ਦਿੱਲੀ ਵਾਲਿਆਂ ਨੂੰ ਜਦੇ ਪਤਾ ਲੱਗ ਜਾਂਦਾ ਵੀ ਇਹ ਤਾਂ ਪੈਸਿਆਂ ਵਾਲਾ ਕੰਮ ਸੀ, ਤੁਸੀਂ ਟੈਲੀਫੋਨ ਕਿਵੇਂ ਕਰਤਾ ਇਹਦੇ ਤੇ?
ਇਹ ਹਾਲਾਤ ਨੇ ਅੱਜ ਪੰਜਾਬ ਦੇ। ਔਰ ਮੈਨੂੰ ਇੱਕ ਸਾਡੇ ਮੇਰੇ ਹਲਕੇ ਦਾ ਸਰਪੰਚ ਦੱਸ ਰਿਹਾ ਸੀ ਪਰਸੋਂ, ਸ਼ਾਇਦ ਤੁਹਾਡੇ ਵੀ ਕਿਸੇ ਨੂੰ ਆਇਆ ਆਇਆ ਹੋਣ, ਕਹਿੰਦਾ ਜੀ ਚੰਡੀਗੜ੍ਹੋਂ ਫੋਨ ਆਇਆ, ਹਿੰਦੀ 'ਚ ਬੰਦਾ ਬੋਲਦਾ ਸੀ ਤੇ ਉਹ ਕਹਿ ਰਿਹਾ ਸੀ ਵੀ ਤੁਹਾਡੇ ਘਰਾਂ ਤੇ ਨੇਮ ਪਲੇਟਾਂ ਲਵਾਉਣੀਆਂ ਨੇ, ਪੰਦਰਾਂ ਪੰਦਰਾਂ ਸੌ ਰੁਪਏ ਜਮ੍ਹਾਂ ਕਰਾਓ। ਤੁਹਾਡੇ ਵੀ ਆਇਆ ਜੀ? ਆਇਆ? ਆਪ ਦੱਸ ਰਹੇ ਨੇ, ਕਹਿੰਦੇ ਸਾਡੇ ਵੀ ਆਇਆ। ਪੰਦਰਾਂ ਸੌ ਰੁਪਈਆ, ਤੇਰਾਂ ਚੌਦਾਂ ਹਜ਼ਾਰ ਪਿੰਡ ਹੈ ਪੰਜਾਬ ਦਾ, ਉਹਨੂੰ ਪੰਦਰਾਂ ਸੌ ਨਾਲ ਗੁਣਾ ਕਰ ਲਓ, ਉਹ ਕਿੰਨੇ ਪੈਸੇ ਬਣਨਗੇ। ਨੇਮ ਪਲੇਟ ਸੌ ਰੁਪਈਏ 'ਚ ਲੱਗ ਜਾਂਦੀ ਹੈ, ਜਿੱਥੇ ਮਰਜ਼ੀ ਬੰਦਾ ਦੋ ਸੌ 'ਚ ਲਵਾ ਲੂਗਾ। ਉਹ ਸਾਰਾ ਮਤਲਬ ਨਿੱਕੀਆਂ ਨਿੱਕੀਆਂ ਗੱਲਾਂ ਤੱਕ ਵੀ ਪੰਜਾਬ ਨੂੰ ਲੁੱਟਿਆ ਜਾ ਰਿਹਾ। ਉਹ ਕਿਸੇ ਕੰਪਨੀ ਨੂੰ ਠੇਕੇ ਦਿੱਤੇ ਹੋਏ ਨੇ, ਫਿਰ ਉਹ 'ਚੋਂ ਦੋ ਤਿੰਨ ਸੌ ਉਹਨਾਂ ਨੂੰ ਦੇ ਦੇਣਗੇ, ਹਜ਼ਾਰ ਆਪਦੀ ਜੇਬ 'ਚ ਪਾ ਲੈਣਗੇ। ਇਸ ਤਰ੍ਹਾਂ ਦਾ ਪੰਜਾਬ ਦੇ ਹਾਲਾਤ ਬਣਾ ਤੇ। ਸੋ ਇਸ ਕਰਕੇ ਵੀਰੋ, ਅੱਜ ਸੋਚਣ ਔਰ ਵਿਚਾਰਨ ਦੀ ਲੋੜ ਹੈ ਕਿ ਪੰਜਾਬ ਨੂੰ ਤੁਸੀਂ ਪੰਜਾਬੀਆਂ ਦੇ ਹੱਥਾਂ 'ਚ ਰੱਖਣਾ ਕਿ ਉਹਨਾਂ ਲੋਕਾਂ ਨੂੰ ਦੇਣਾ ਜਿਹੜੇ ਪੰਜਾਬ ਨੂੰ ਲੁੱਟ ਕੇ ਸਾਰਾ ਪੈਸਾ ਪੰਜਾਬ ਦਾ ਦਿੱਲੀ ਜਾਂ ਹੋਰ ਥਾਂ ਤੇ ਜਾ ਰਿਹਾ। ਇਹ ਪੰਜਾਬ ਦਾ ਅੱਜ ਦਾ ਦੁਖਾਂਤ ਹੈ। ਸੋ ਇਸ ਕਰਕੇ ਤੁਹਾਨੂੰ ਬੇਨਤੀ ਹੈ, ਤੁਹਾਡਾ ਸੰਗਤ ਦਾ, ਲੋਕਾਂ ਦਾ ਕਸੂਰ ਨਹੀਂ ਹੈ, ਲੋਕਾਂ ਨੇ ਅਕਾਲੀ ਦਲ ਦੀਆਂ ਗਲਤੀਆਂ ਕਰਕੇ ਸਾਨੂੰ ਪਿੱਛੇ ਸੁੱਟਿਆ। ਔਰ ਅੱਜ ਅਸੀਂ ਇੱਕ ਨਵੀਂ ਲੀਡਰਸ਼ਿਪ, ਨਵੇਂ ਰੂਪ ਵਿੱਚ, ਨਵੇਂ ਏਜੰਡੇ ਨਾਲ, ਨਵੀਆਂ ਨੀਤੀਆਂ ਨਾਲ ਤੁਹਾਨੂੰ ਦੇਣ ਦੀ ਕੋਸ਼ਿਸ਼ ਕਰਾਂਗੇ। ਔਰ ਗੁਰੂ ਮਹਾਰਾਜ ਕਿਰਪਾ ਕਰਨ ਕਿ ਉਹ ਲੀਡਰਸ਼ਿਪ ਤੁਹਾਡੇ ਭਾਵਨਾਵਾਂ ਦੀ ਹਾਣੀ ਹੋਵੇ, ਤੁਹਾਡੇ ਪੰਜਾਬ ਔਰ ਪੰਥ ਦੀਆਂ ਜੋ ਮੁਸ਼ਕਲਾਂ ਨੇ, ਜੋ ਦਰਦ ਨੇ, ਉਹਨੂੰ ਵੰਡਾਉਣ ਦੇ ਸਮਰੱਥ ਹੋਵੇ ਔਰ ਤੁਹਾਡੇ ਮਸਲਿਆਂ ਦਾ ਹੱਲ ਕਰਨ ਦੇ ਸਮਰੱਥ ਹੋਵੇ। ਇਸ ਭਾਵਨਾ ਨਾਲ ਅਸੀਂ ਸਾਰੇ ਕੰਮ ਕਰਾਂਗੇ। ਔਰ ਤੁਸੀਂ ਦੇਖੋਗੇ ਕਿ ਮਹੀਨੇ ਡੇਢ ਮਹੀਨੇ ਦੇ ਅੰਦਰ ਅੰਦਰ ਸਾਰੀ ਜਥੇਬੰਦੀ ਦਾ ਢਾਂਚਾ ਤੈਅ ਹੋ ਜਾਊਗਾ ਔਰ ਤੁਸੀਂ ਮਾਣ ਕਰੋਗੇ ਕਿ ਜਿਹੜੀ ਡਿਊਟੀ ਪੰਜ ਮੈਂਬਰੀ ਕਮੇਟੀ ਦੀ ਲਾਈ ਗਈ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਉਹਨਾਂ ਨੇ ਆਪਦਾ ਫਰਜ਼ ਆ ਜਿਹੜਾ ਸਹੀ ਢੰਗ ਨਾਲ ਨਿਭਾ ਕੇ ਇੱਕ ਸਹੀ ਲੀਡਰਸ਼ਿਪ ਪੰਥ ਔਰ ਪੰਜਾਬ ਨੂੰ ਦਿੱਤੀ। ਇਸ ਗੱਲ ਦਾ ਤੁਹਾਨੂੰ ਅਸੀਂ ਪੂਰਨ ਰੂਪ ਵਿੱਚ ਵਿਸ਼ਵਾਸ ਦਿਵਾਉਂਦੇ ਹਾਂ। ਕੋਈ ਕਿਸੇ ਦਾ ਸਵਾਰਥ ਨਹੀਂ ਹੈ, ਨਾ ਰਖੜਾ ਸਾਹਿਬ ਦਾ, ਨਾ ਸਾਡਾ, ਕਿਸੇ ਨੂੰ ਕੋਈ ਲਾਲਸਾ ਨਹੀਂ। ਸਾਰਿਆਂ ਦੀ ਇੱਕੋ ਹੀ ਭਾਵਨਾ, ਸਿਰ ਜੋੜ ਕੇ ਕਿ ਐਸਾ ਚਿਹਰਾ ਪੰਜਾਬ ਨੂੰ ਦਈਏ ਜਿਹਦੇ ਮਗਰ ਪੰਜਾਬ ਤੁਰ ਸਕੇ ਮਾਣ ਨਾਲ, ਜਿਹਦੇ ਤੇ ਕੋਈ ਕਿੰਤੂ ਪਰੰਤੂ ਨਾ ਹੋਵੇ ਬੈਠੇ ਤੇ ਸਟੇਜ ਤੇ ਕਿ ਲੋਕ ਕਹਿਣ ਵੀ ਆਹ ਤਾਂ ਯਾਰ ਬੰਦੇ ਠੱਗੀਆਂ ਲਾਉਂਦੇ ਰਹੇ ਨੇ, ਤਾਂ ਚੋਰ ਨੇ, ਇਹਨਾਂ ਨੂੰ ਇਹ ਕਿਵੇਂ ਬਿਠਾਏ ਨੇ। ਉਹ ਵੱਖਰਾਪਣ ਸਾਨੂੰ ਦਿਖਾਉਣਾ ਪੈਣਾ ਔਰ ਉਹ ਵੱਖਰਾਪਣ ਦਿਖਾਵਾਂਗੇ। ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ। ਤੁਹਾਡਾ ਫੇਰ ਇੱਕ ਵਾਰ ਏਡੀ ਵੱਡੀ ਗਿਣਤੀ ਵਿੱਚ ਭਰਤੀ ਕਰਨ ਲਈ ਰਖੜਾ ਸਾਹਿਬ ਦੀ ਰਹਿਨਮਾਈ ਹੇਠ ਜੋ ਸਹਿਯੋਗ ਤੁਸੀਂ ਦਿੱਤਾ ਪੰਜ ਮੈਂਬਰੀ ਕਮੇਟੀ ਨੂੰ, ਤਕਰੀਬਨ ਇੱਕ ਲੱਖ ਤਿੰਨ ਹਜ਼ਾਰ ਪੰਜ ਸੌ ਦੀ ਭਰਤੀ ਅੱਜ ਤੁਸੀਂ ਸੌਂਪ ਰਹੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਔਰ ਆਸ ਕਰਦੇ ਹਾਂ ਕਿ ਤੁਸੀਂ ਇਸੇ ਤਰ੍ਹਾਂ ਪੰਥ ਪ੍ਰਸਤੀ ਨਾਲ ਪੰਜਾਬ ਦੇ ਹੱਕਾਂ ਦੀ ਪਹਿਰੇਦਾਰੀ ਲਈ ਡਟ ਕੇ ਮਗਰ ਖੜੋਗੇ ਔਰ ਆਪਾਂ ਜਦੋਂ ਆਪਣਾ ਢਾਂਚਾ ਸਾਰਾ ਪ੍ਰਫੁੱਲਤ ਹੋਏਗਾ, ਉਹਦੇ ਵਿੱਚ ਇੱਕ ਚੰਗੇ ਚਿਹਰੇ, ਇਮਾਨਦਾਰ ਲੋਕ, ਇੱਕ ਵੱਖਰਾਪਣ ਜਿਸ ਤਰ੍ਹਾਂ ਦਾ ਅਕਾਲੀਆਂ ਦਾ ਪਹਿਲਾਂ ਹੁੰਦਾ ਸੀ, ਲੋਕ ਇਹ ਗੱਲ ਕਹਿੰਦੇ ਹੁੰਦੇ ਸੀ ਅੱਜ ਤੋਂ ਵੀਹ ਤੀਹ ਚਾਲੀ ਸਾਲ ਪਹਿਲਾਂ, ਜੇ ਕੋਈ ਗੱਲ ਕਰਨੀ, ਅਗਲਾ ਕਹਿੰਦਾ ਯਾਰ ਜੇ ਜਥੇਦਾਰਾਂ ਤੋਂ ਜਥੇਦਾਰ ਨੂੰ ਕਿਸੇ ਨੂੰ ਲੈ ਕੇ ਜਾਵਾਂ ਪੰਜ ਪੈਸੇ ਨਹੀਂ ਲੱਗਦੇ, ਬੱਸ ਚੜ੍ਹ ਕੇ ਵਿਚਾਰੇ ਕੰਮ ਤੇ ਚੱਲ ਜਾਂਦੇ। ਉਹ ਜਥੇਦਾਰ ਅਸੀਂ ਸਾਰੇ ਘਰਾਂ 'ਚ ਬਿਠਾ ਦਿੱਤੇ, ਉਹ ਪਰਿਵਾਰ ਵੀ ਅਸੀਂ ਘਰਾਂ 'ਚ ਬਿਠਾ ਤੇ। ਅਸੀਂ ਦਲਾਲ, ਹੋਰ ਧੰਦਾ ਕਰਨ ਵਾਲੇ ਲੋਕ, ਪੈਸੇ ਕਮਾ ਕੇ ਦੇਣ ਵਾਲੇ ਲੋਕ ਮੂਹਰੇ ਲਾਏ। ਇਸ ਕਰਕੇ ਲੋਕ Akali Dal ਤੋਂ ਬੇਮੁਖ ਹੋਏ ਸੀ। ਜਿਹੜੀ ਲੋਕਾਂ ਨੂੰ ਉਮੀਦ ਨਹੀਂ ਸੀ Akali Dal ਤੋਂ, ਸੋ ਘਾਟਾਂ ਦੇ ਕਾਰਨ ਅਸੀਂ ਪਿੱਛੇ ਗਏ। ਅੱਜ ਉਸ ਪਾਰਟੀ ਨੂੰ ਨਵਾਂ ਰੂਪ ਆਪਾਂ ਦੇਣਾ, ਨਵੀਂ ਦਿਸ਼ਾ ਦੇਣੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਦੇਣੀ ਹੈ ਔਰ ਉਹ ਭਾਵਨਾ ਤੁਹਾਡੀਆਂ ਭਾਵਨਾਵਾਂ ਅਨੁਸਾਰ ਪੂਰੀ ਕਰਕੇ ਦੇਵਾਂਗੇ। ਇਸ ਗੱਲ ਦਾ ਤੁਹਾਨੂੰ।